ਸਤਿ ਸ੍ਰੀ ਅਕਾਲ ਜੀ। ਇੱਕ ਕੌਲੀ ਪਾਈ ਆਟੇ ਦੀ, ਇਹਨੂੰ ਆਪਾਂ ਛਾਣ ਲੈਣਾ ਆ, ਐਨ ਵਧੀਆ ਤਰੀਕੇ ਨਾਲ ਸਾਫ਼ ਕਰ ਲੈਣਾ ਆਟੇ ਨੂੰ ਆਪਾਂ। ਸੌਂਫ ਮਿੱਠੀ ਪਾਤੀ ਆ, ਇੱਕ ਕੌਲੀ ਦੁੱਧ ਦੀ ਪਾ ਕੇ ਤੇ ਇੱਕ ਕੌਲੀ ਦੇ ਵਿੱਚ ਸ਼ੱਕਰ ਦੀ ਘੋਲ ਲਈ ਸੀ। ਇੱਕ ਕੌਲੀ ਆਟਾ, ਇੱਕ ਕੌਲੀ ਦੁੱਧ, ਇੱਕ ਕੌਲੀ ਸ਼ੱਕਰ, ਤੇ ਉਹ ਆਪਾਂ ਪਾ ਕੇ ਇਹਨੂੰ ਕਰ ਲੈਣਾ ਮਿਕਸ। ਫਿਰ ਆਪਾਂ ਪਾਉਣੇ ਚ ਪਾਣੀ। ਉਸੇ ਕੱਪ ਦੇ ਵਿੱਚ ਆਪਾਂ ਜਿਹੜਾ ਆ ਪਾਣੀ ਪਾ ਲਿਆ ਸੀਗਾ, ਇੱਕ ਕੌਲੀ ਮੈਂ ਹੋਰ ਪਾਣੀ ਦੀ ਲਈ ਆ, ਤੇ ਇਹ ਪਾ ਕੇ ਥੋੜਾ ਥੋੜਾ ਇਹਨੂੰ ਐਦਾਂ ਮਿਕਸ ਕਰਦੇ ਰਹਿਣਾ। ਪੂੜੇ ਬਣਾਉਣ ਲੱਗੇ ਆਪਾਂ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਇਹ। ਠੀਕ ਆ ਜੀ। ਇਹਨੂੰ ਐਨ ਵਧੀਆ ਤਰੀਕੇ ਨਾਲ ਆਟੇ ਨੂੰ ਆਪਾਂ ਘੋਲਣਾ ਆ, ਤੇ ਦੇਖੋ ਇਸ ਤਰ੍ਹਾਂ ਦਾ ਇਹਨੂੰ ਤਿਆਰ ਕਰਨਾ। ਡੇਢ ਕੌਲੀ ਮੈਂ ਪਾਣੀ ਪਾਈ, ਇੱਕ ਕੌਲੀ ਦੁੱਧ, ਟੋਟਲ ਢਾਈ ਕੌਲੀਆਂ ਪਾਈਆਂ ਮੈਂ ਇੱਕ ਕੌਲੀ ਆਟੇ ਦੇ ਵਿੱਚ। ਤੇ ਤੇਲ ਗਰਮ ਰੱਖ ਕੇ ਇਸ ਤਰ੍ਹਾਂ ਇੱਕ ਕੜਛੀ ਪਾਤੀ, ਆਪਣੇ ਆਪ ਇਹਨੇ ਜਿਹੜਾ ਆ ਗੋਲ ਹੋ ਜਾਣਾ ਆ, ਤੇ ਘੱਟ ਸੇਕ ਤੇ ਇਹਨੂੰ ਇਸ ਤਰ੍ਹਾਂ ਆਪਾਂ ਪਕਾ ਲੈਣਾ ਆ। ਇਦਾਂ ਜਿਹੜਾ ਇਹ ਦਬਾ ਕੇ ਤੇਲ ਕੱਢ ਦੇਣਾ ਇਹਦੇ ਵਿੱਚੋਂ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਜਾ ਕੇ ਸਰਚ ਕਰ ਸਕਦੇ ਆ। ਇਸ ਤਰ੍ਹਾਂ ਤੁਸੀਂ ਪੂੜੇ ਬਣਾ ਕੇ ਖਾਓ, ਬਹੁਤ ਹੀ ਟੇਸਟੀ ਬਣਦੇ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।